ਦੇਸ਼ ਦੀ ਪਾਰਲੀਮੈਂਟ ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦਿਆਂ ਅਫਸੋਸ ਦੇ ਦੋ ਸ਼ਬਦ ਨਹੀਂ ਕਿ ਇੰਨੇ ਲੋਕ ਇੰਨਾ ਵਾਧਾ ਕਿ ਮਾਰੇ 16 ਹੁਣ ਵਰਕੇ ਕਿਸੇ ਹਮੇਸ਼ਾ ਨਹੀਂ ਕਿ ਜੇ ਮੈਂ ਗੱਲ ਕਰਦਾ 16 ਹੁਣ ਵਰਕੇ 422 ਦੀ ਸਾਡੀ ਪੁਲੀਸ ਤੁਸੀਂ ਹਸਪੀਟਲਾਂ ਤੋਂ ਲੈ 16 ਮਾਰਕਿਓ ਤੇ ਜਿਹੜੇ ਨੇ ਲਾਈਫਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਹੋ ਕੇ ਇੱਕ ਮੈਂਟਲੀ ਰਿਪੋਰਟ ਹੋ ਗਿਆ ਇਹ ਇਹ ਸਰਕਾਰ ਦਾ ਤਸ਼ੱਦਦ ਨਹੀਂ ਤੇ ਦੇਸ਼ ਦੀ ਰਾਜਧਾਨੀ ਜਿਹੜੀ ਇਹਨੂੰ ਲੈ ਕੇ ਵਿਰੋਧ ਕੀਤਾ ਗਿਆ ਕਿਸਦਾ ਕੀਤਾ ਗਿਆ ਤੇ ਪੁਲਿਸ ਵੱਲੋਂ ਕੀ ਪ੍ਰਬੰਧ ਸੀ ਅੱਜ ਜਿਹੜੇ ਸਾਡੇ ਪਿੱਦੀ ਗਰੁੱਪ ਵਾਲੇ ਹੈਗੇ ਆ ਉਹਨਾਂ ਨੇ ਕਿਸਾਨਾਂ ਨੇ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਖੜੋਤੇ ਨੇ ਇਥੋਂ ਐਮਪੀ ਦੀ ਸੀਟ ਤੇ ਉਹਨਾਂ ਦਾ ਵਿਰੋਧ ਕੀਤਾ ਉਹਨਾਂ ਦੀਆਂ ਮੰਗਾਂ ਕਰਕੇ ਪਰ ਉਦੋਂ ਪਹਿਲਾਂ ਜਿਹੜਾ ਹੈਗਾ ਸੀ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਵੀ ਇੱਕ ਦੂਜੇ ਨੂੰ ਜੋ ਕੋਈ ਸਵਾਲ ਕਰਨੇ ਜਾਂ ਇੱਕ ਦੂਜੇ ਨੂੰ ਗੱਲ ਪੁੱਛਣੀ ਜਾਂ ਦੱਸਣੀ ਉਹਦੇ ਲਈ ਸਹਿਮਤੀ ਹੋਗੀ ਜਿਹੜਾ ਕਿ ਲਾਇਆ ਡਰ ਦੀ ਡਿਊਟੀ ਵੀ ਸਾਡੀ ਜੇ ਇਸੇ ਕਰਕੇ ਬੜੀ ਪੀਸਫੁਲੀ ਜਿਹੜੀ ਇਹ ਖਤਮ ਹੋ ਗਈ ਆ ਇਹ ਸਹਿਮਤੀ ਨਾਲ ਹੀ ਇੱਥੇ ਇਕੱਠੇ ਹੋਏ ਸੀ ਇਹਨਾਂ ਨੇ ਆਪਣੀਆਂ ਗੱਲਾਂ ਦੱਸੀਆਂ ਉਹਨਾਂ ਨੇ ਸੁਣੀਆਂ ਵੀ ਆ ਪਰ ਮੈਂ ਇੱਕ ਹੋਰ ਕਿਸਾਨਾਂ ਨੂੰ ਜਾਂ ਹੋਰ ਜਥੇਬੰਦੀਆਂ ਨੂੰ ਬੇਨਤੀ ਕਰਾਂਗਾ ਕਿ ਜਿਹਦੇ ਕੋ ਆਉਣ ਵਾਲੇ ਸਮੇਂ 'ਚ ਤੁਸੀਂ ਕੋਈ ਕੰਮ ਲੈਣੇ ਆ ਤਾਂ ਉਹਨਾਂ ਨੂੰ ਘਟੋ ਘਟ ਬੋਲੋ ਬਹੁਤ ਵਧੀਆ ਜਾਂ ਤਾਂ ਜੋ ਤੁਹਾਡਾ ਹੱਸ ਕੇ ਮੁੜ ਕੇ ਕੰਮ ਕਰੇ ਜੇ ਲੋ ਤੁਸੀਂ ਕਿਸੇ ਨਾ ਮਾੜਾ ਬੋਲੋਗੇ ਤੇ ਜਦੋਂ ਉਹ ਪਾਵਰ 'ਚ ਆ ਗਿਆ ਤੇ ਫਿਰ ਮੇਰੇ ਖੰਦੋਂ ਤਾਂ ਕੋਈ ਤੁਹਾਡੇ ਕੰਮ ਨਹੀਂ ਕਰੇਗਾ। ਸਕਿਸ ਪਾਰਟੀ ਨਾਲ ਸੰਬੰਧ ਸੀਲ ਹੋਈ। ਇਹ ਉਮੀਦਵਾਰ ਜਿਹੜੇ ਭਾਜਪਾ ਪਾਰਟੀ ਦੇ ਸੀ ਬੱਬੂ ਜੀ ਤੇ ਕਿਸਾਨ ਜਿਹੜੇ ਹੈਗੇ ਆ ਇਹ ਪੰਦੇਰ ਗਰੁੱਪ ਜੀ ਦੇ ਹੈਗੇ ਨੇ ਪਰ ਜਿਹੜੇ ਪੰਦੇਰ ਸਾਹਿਬ ਉਹ ਵੀ ਬਹੁਤ ਵਧੀਆ ਨਾਈਸ ਨੇ ਜਿਹੜੇ ਇਹਨਾਂ ਨੇ ਇੱਥੇ ਨਿਮਾਇੰਦਗੀ ਕਰ ਰਏ ਸੀ ਹਰਵਿੰਦਰ ਸਿੰਘ ਸਾੜੀਆਂ ਉਹ ਵੈਰੀ ਨਾਈਸ ਔਰ ਉਹਨਾਂ ਨੇ ਵੀ ਸਾਡੀ ਗੱਲ ਨੂੰ ਬੜਾ ਰਾਜੂ ਜੀ ਆਏ ਸੀ ਉਹ ਵੀ ਸਾਡੇ ਆਪਣੇ ਨੇ ਉਹਨਾਂ ਨੇ ਬੜੇ ਨਾਈਸ ਤਰੀਕੇ ਦੇ ਨਾਲ ਹੀ ਇੱਥੇ ਜਿਹੜੀ ਹੈਗੀ ਆ ਸਾਰਾ ਕੀਤਾ ਹੈ ਨਹੀਂ ਜੀ ਘਟਨਾ ਕੋਈ ਨਹੀਂ ਵਾਪਰੀ ਕਿਉਂਕਿ ਸਾਡੇ ਜਿਹੜੇ ਮਾਨਯੋਗ ਸ਼੍ਰੀ ਹਰੀਸ਼ ਦੇਵਾਂ ਜੀ ਆਈਪੀਐਸ ਉਹਨਾਂ ਦੇ ਅਸੀਂ ਦੇਸਾਂ ਦੇ ਦੇਸਾਂ ਅੰਸਾਰ ਜਿਹੜਾ ਲਾਅ ਆਰਡਰ ਕੈਮਰਾ ਖਰੇ ਨੇ ਇੱਥੇ ਸ਼੍ਰੀ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਜਿਹੜੇ ਉਹਨਾਂ ਦੀ ਅਗਵਾਈ ਵਿੱਚ ਅਸੀਂ ਕੰਮ ਕਰ ਰਹੇ ਹਾਂ ਇਸ ਕਰਕੇ ਬੜਾ ਪੀਸਫੁਲੀ ਜਿਹੜਾ ਹੈਗਾ ਖਤਮ ਹੋਇਆ ਹੈ ਜੀ ਕੀ ਕੋਈ ਸਾਡੇ ਵਿੱਚ ਕੋਈ ਆਪਾਂ ਕੋਈ ਐਸੀ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰ ਜਾਂਦੇ ਨੇ ਨਹੀਂ ਕਿਤੇ ਹਮੇਸ਼ਾ ਤੁਹਾਡੀ ਗੱਲ ਹੀ ਕੀਤੀ ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖਦੇ ਪਰ ਜੇ ਕੋਈ ਸਰਕਾਰ ਬਣੀ ਹੋਵੇ ਸ਼ਬਦਾਂ ਦੇ ਦਰਮਿਆਨ ਕੋਈ ਨਾ ਕਿਤੇ ਇਹਦੀ ਪਾਰਲੀਮੈਂਟ ਦੇ ਵਿੱਚ ਇੱਕ ਅਫਸਰ ਦਾ ਇਸ ਦੇਸ਼ ਦੀ ਪਾਰਲੀਮੈਂਟ ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦੀਆਂ ਅਫਸੋਸ ਦੇ ਦੋ ਸ਼ਬਦ ਨਹੀਂ ਇੰਨੇ ਲੋਕ ਇੰਨਾ ਬੜਰਾਂ ਤੇ ਮਾਰੀ 16 ਹੁਣ ਮਰਕੇ ਮਿਕਸੀ ਹਮੇਸ਼ਾ ਨਹੀਂ ਕਿਤੇ ਮੈਂ ਗੱਲ ਕਰਦਾ 16 ਹੁਣ ਮਰਕੇ 422 ਦੀ ਸਾਡੀ ਪੁਜੀਸ਼ ਤੁਸੀਂ ਹਸਪੀਟਲਾਂ ਤੋਂ ਲੈ 16 ਮਰਕੇ ਤੇ ਜਿਹੜੇ ਨੇ ਲਾਈਫਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਰੂਮ ਇੱਕ ਮਹੀਨੇ ਲਈ ਰਿਪਾਇਰਡ ਹੋ ਗਿਆ ਇਹ ਇਹ ਸਰਕਾਰ ਦਾ ਤੁਸ਼ੱਦ ਨਹੀਂ ਤੇ ਦੇਸ਼ ਦੀ ਰਾਜਧਾਨੀ ਜਿਹੜੀ channel and never miss an update.